ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Life of Amandeep ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। I hope ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਵਧੀਆ ਠੀਕ ਠਾਕ, ਪਰ ਸਾਡੇ ਬੱਚੇ ਹੁਣ ਸ਼ਰਾਰਤਾਂ ਕਰਕੇ ਹਟੇ ਨੇ ਬਹੁਤ ਜ਼ਿਆਦਾ। ਕਣਕ ਵਿੱਚ ਸ਼ਰਾਰਤਾਂ ਕਰਕੇ ਹਟੇ ਨੇ। ਐਂ ਖੇਡਦੇ ਸੀ ਜਿਵੇਂ ਛੋਟੇ ਛੋਟੇ ਬੱਚੇ ਖੇਡਦੇ ਹੁੰਦੇ ਨੇ। ਤੇ ਚਲੋ ਜੀ, ਅੱਜ ਮੈਂ ਟਰਾਈ ਕਰ ਰਹੀ ਹਾਂ ਬੇਸਣ ਦੀ ਬਰਫੀ। ਲੋਕਡਾਊਨ ਵੇਲੇ ਬਣਾਈ ਸੀਗੀ, ਵਧੀਆ ਬਣ ਗਈ ਸੀ। ਲੱਡੂ ਵੀ ਬਣਾਏ ਸੀ ਮੈਂ ਤੇ ਬਰਫੀ ਵੀ ਬਣਾਈ ਸੀ। ਹੁਣ ਦੁਬਾਰੇ ਮੈਂ ਫੇਰ ਟਰਾਈ ਕਰ ਰਹੀ ਹਾਂ। ਪਹਿਲਾਂ ਮੈਂ ਥੋੜ੍ਹੀ ਜਿਹੀ ਬਣਾ ਕੇ ਦੇਖੂੰਗੀ ਵੀ ਜੇ ਤਾਂ ਵਧੀਆ ਬਣ ਗਈ ਫਿਰ ਆਪਾਂ ਦੁਬਾਰੇ ਫੇਰ ਬਣਾ ਲਾਂਗੇ, ਕਿਉਂਕਿ ਪਹਿਲਾਂ ਜੇ ਫਸਟ ਵਾਰੀ ਆਪਾਂ ਚੀਜ਼ ਟਰਾਈ ਕਰ ਆਪਾਂ ਘੱਟ ਬਣਾਉਣੀ ਚਾਹੀਦੀ ਆ। ਤੇ ਕਿਉਂ ਐਂ ਹੁੰਦਾ ਫਿਰ ਆਪਣੀ ਜਿਹੜੀ ਜਿਹੜੀ ਉਹ ਹੁੰਦੀ ਆ, ਜਿਹੜੀ ਚੀਜ਼ ਹੁੰਦੀ ਆ, ਜੇ ਆਪਾਂ ਵੱਧ ਬਣਾਉਣ ਲੱਗ ਜਾਈਏ ਫਸਟ ਵਾਰੀ, ਉਹ ਵਧੀਆ ਨਾ ਬਣੇ, ਫਿਰ ਆਪਣੀਆਂ ਜਿਹੜੀਆਂ ਚੀਜ਼ਾਂ ਖਰਾਬ ਹੁੰਦੀਆਂ ਨੇ। ਉਹਦੇ ਕਰਕੇ ਪਹਿਲਾਂ ਆਪਾਂ ਥੋੜ੍ਹੀ ਬਣਾ ਕੇ ਦੇਖਾਂਗੇ ਤੇ ਬਾਅਦ 'ਚ ਫਿਰ ਆਪਾਂ ਵੱਧ ਬਣਾ ਲਾਂਗੇ। ਮੈਂ ਦੇਖੋ ਆਹ ਸਮਾਨ ਲਿਆ ਤੇ ਦੇਖੋ ਇਹ ਬੂਰਾ, ਇਹ ਚੀਨੀ ਦਾ ਬੂਰਾ। ਤੇ ਆਹ ਬਸ ਇੱਕ ਕੌਲੀ ਲਈ ਆ ਮੈਂ ਬੇਸਣ ਦੀ ਤੇ ਥੋੜ੍ਹੀ ਜਿਹੀ ਸੂਜੀ। ਸੂਜੀ ਨਾਲ ਵੀ ਬਹੁਤ ਸਵਾਦ ਜਿਹਾ ਆਉਣ ਲੱਗ ਜਾਂਦਾ ਬਰਫੀ ਵਿੱਚੋਂ। ਤੇ ਮੈਂ ਥੋੜ੍ਹੀ ਜਿਹੀ ਇਹ ਲਈ ਆ ਤੇ ਆਪਣਾ ਘਿਓ ਬਸ ਇਹ ਵੀ ਆਪਣੇ ਘਰ ਦਾ ਹੀ ਆ। ਤੇ ਬਸ ਇਹ ਥੋੜ੍ਹੇ ਜਿਹੇ ਸਮਾਨ ਨਾਲੇ ਆਪਾਂ ਬਣਾਵਾਂਗੇ ਬੇਸਣ ਦੀ ਬਰਫੀ। ਤੇ ਪਹਿਲਾਂ ਆਪਾਂ ਪਾ ਲੈਂਦੇ ਹਾਂ ਘਿਓ। ਜੇ ਬਾਅਦ ਚ ਵੀ ਜਾਣੀ ਆਪਾਂ ਨੂੰ ਸੁੱਕਾ ਜਿਹਾ ਲੱਗੇ ਬੇਸਣ, ਫਿਰ ਬਾਅਦ ਚ ਆਪਾਂ ਹੋਰ ਪਾ ਲਾਂਗੇ। ਆਪਾਂ ਨੇ ਕਿਹੜਾ ਮੁੱਲ ਲਿਆਉਣਾ, ਘਰ ਦਾ ਹੀ ਆਪਣਾ। ਵਧੀਆ, ਬਹੁਤ ਸਵਾਦ ਬਣਿਆ ਹੋਇਆ। ਵੈਸੇ ਘਰ ਦੀ ਚੀਜ਼ ਵਧੀਆ ਸਵਾਦ ਹੀ ਹੁੰਦੀ ਆ। ਇਹ ਬੇਸਣ ਪਹਿਲਾਂ ਸਾਨੂੰ ਮਿਲਾਵਟ ਵਾਲਾ ਮਿਲ ਗਿਆ ਸੀ, ਹੁਣ ਐਤਕੀ ਸਾਨੂੰ ਬੇਸਣ ਵਧੀਆ ਮਿਲ ਗਿਆ। ਤੇ ਆਪਾਂ ਨੇ ਸ਼ਾਮ ਨੂੰ ਵੀ ਆਪਾਂ ਕੜ੍ਹੀ ਬਣਾਉਣੀ ਅੱਜ, ਕਿਉਂਕਿ ਥੋੜ੍ਹਾ ਜਿਹਾ ਦਹੀਂ ਵੀ ਪਿਆ। ਤੇ ਸਵੇਰੇ ਮੈਂ ਬੇਸਣ ਦਾ ਚੀਲਾ ਇੱਕ ਬਣਾ ਕੇ ਖਾਧਾ, ਉਹਦੇ ਨਾਲ ਮੈਨੂੰ ਹਜੇ ਤੱਕ ਭੁੱਖ ਨਹੀਂ ਲੱਗੀ ਹੈਗੀ। ਉਦੋਂ ਬਾਅਦ ਸਵੇਰ ਤੋਂ ਬਾਅਦ ਮੈਂ ਕੁਛ ਨਹੀਂ ਖਾਧਾ ਪੀਤਾ ਹੈਗਾ, ਸਿਰਫ ਪਾਣੀ ਪਾਣੀ ਪੀਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਬੇਸਣ। ਘਿਓ ਆਪਾਂ ਘੱਟ ਵੱਧ ਹੋ ਜੂ ਬਾਅਦ ਚ। ਅੱਜ ਸਾਡਾ ਬੇਸਣ ਡੇ ਹੋ ਗਿਆ, ਤਿੰਨੇ ਟਾਈਮ ਬੇਸਣ ਬੇਸਣ ਹੋ ਗਿਆ। ਆਪਾਂ ਸੂਜੀ ਬਾਅਦ ਚ ਪਾਵਾਂਗੇ।
ਜੇ ਬਾਅਦ 'ਚ ਜਾਣੀ ਆਪਾਂ ਨੂੰ ਤਾਂ ਵੈਸੇ ਇਹਨੇ ਘਿਓ ਛੱਡ ਦੇਣਾ ਬੇਸਣ ਨੇ, ਜੇ ਬਾਅਦ 'ਚ ਸੁੱਕਾ ਜਿਹਾ ਲੱਗਿਆ ਫਿਰ ਆਪਾਂ ਘਿਓ ਹੋਰ ਪਾ ਲਾਂਗੇ। ਗੈਸ ਨੂੰ ਥੋੜ੍ਹਾ ਜਿਹਾ ਘੱਟ, ਕਿਉਂਕਿ ਆਪਾਂ ਨੇ ਇਹਨੂੰ ਵਧੀਆ ਉਹ ਦੇਣਾ, ਕਲਰ ਦੇਣਾ। ਪਿਛਲੀ ਵਾਰ ਅਸੀਂ ਬੇਸਣ ਲਿਆਂਦਾ ਸੀ, ਸਾਨੂੰ ਵਧੀਆ ਨਹੀਂ ਮਿਲਿਆ ਸੀਗਾ ਬੇਸਣ, ਥੋੜ੍ਹੀ ਜਿਹੀ ਮਿਲਾਵਟ ਸੀ ਇਹਦੇ ਵਿੱਚ। ਇਹਦੇ ਵਿੱਚ ਪਾ ਦਿੰਦੇ ਆਪਾਂ ਸੂਜੀ। ਹੁਣ ਸੂਜੀ ਨੇ ਆਪਦਾ ਅਲੱਗ ਹੀ ਸਵਾਦ ਦੇਣਾ ਬਰਫੀ 'ਚ। ਪਾਉਣੀ ਆ ਨਾ ਪਾਉਣੀ ਤੁਹਾਡੀ ਮਰਜ਼ੀ ਆ, ਜੇ ਹੈਗੀ ਆ ਘਰੇ ਪਾ ਲਓ, ਮੇਰੇ ਕੋਲ ਪਈ ਸੀਗੀ ਤਾਂ ਪਾ ਲਈ, ਪਰ ਬਰਫੀ ਨੂੰ ਸਜਾਉਣ ਵਾਸਤੇ ਮੇਰੇ ਕੋਲ ਕੁਛ ਨਹੀਂ ਹੈਗਾ, ਕਾਜੂ ਬਦਾਮ ਕੁਛ ਨਹੀਂ ਹੈਗਾ। ਆਪਾਂ ਸਿੰਪਲ ਹੀ ਬਣਾ ਲਾਂਗੇ, ਚਲੋ ਆਪਾਂ ਨੇ ਤਾਂ ਘਰੇ ਖਾ ਲੈਣੀ ਆ। ਵੈਸੇ ਹੀ ਘਿਓ ਛੱਡੂ ਬਾਅਦ 'ਚ, ਪਰ ਆਪਾਂ ਪਾ ਲੈਂਦੇ ਥੋੜ੍ਹਾ ਜਿਹਾ ਵੀ, ਕਿਉਂਕਿ ਸੂਜੀ ਨੇ ਵੀ ਫੁੱਲ ਜਾਣਾ, ਬੇਸਣ ਵੀ ਫੁੱਲ ਜੂਗਾ। ਸ਼ਾਮ ਦਾ ਵੇਲਾ ਹੋ ਗਿਆ, ਆਪਾਂ ਦਾਲ ਸਬਜ਼ੀ ਦੀ ਤਿਆਰੀ ਕਰਨੀ ਹੈ, ਕੜ੍ਹੀ ਓ ਬਣਾ ਲਾਂਗੇ ਅੱਜ। ਇਹਨੂੰ ਹਿਲਾਈ ਜਾਣਾ, ਜਮੀ ਹੇਠਾਂ ਨਹੀਂ ਲੱਗਣ ਦੇਣਾ ਹੈਗਾ, ਫਿਰ ਖੁਸ਼ਬੂ ਜਿਹੀ ਆਊਗੀ ਜਲੇ ਜਿਹੀ ਬੇਸਣ ਦੀ। ਹਵਾ ਹਜੇ ਵੀ ਨਹੀਂ ਘੱਟ ਹੋਈ ਹੈ, ਕਿੰਨੀ ਚੱਲਦੀ ਹੈ ਹਜੇ ਵੀ। ਹਵਾ ਨੇ ਸਾਨੂੰ ਬਹੁਤ ਦੁਖੀ ਕਰ ਰੱਖਿਆ। ਸਾਡੇ ਗੇਟ ਹੀ ਭੰਨੇ ਜਾਂਦੇ ਨੇ ਜਦ ਵੀ ਅਸੀਂ ਪਿਛਲਾ ਗੇਟ ਖੋਲ੍ਹਦੇ। ਤੇ ਦੇਖੋ ਮੇਰੇ ਜਮੀ ਨਿੰਮ ਕਰਕੇ ਰੱਖਿਆ ਹੋਇਆ ਗੈਸ, ਤੇ ਦੇਖੋ ਇਹ ਇੱਕ ਇਹੋ ਜਿਹੀ ਹਾਲਤ ਵਿੱਚ ਆ ਗਿਆ ਆਪਣਾ ਬੇਸਣ। ਹਰਮਨ ਨਹਾ ਕੇ ਆਇਆ ਸੀ, ਕਹਿੰਦਾ ਖੁਸ਼ਬੂ ਬਹੁਤ ਸੋਹਣੀ ਆਉਂਦੀ ਆ, ਇਹਨੂੰ ਡਿਮ ਕਰਕੇ ਜਾਣਾ ਪਊ, ਨਹੀਂ ਕੰਮ ਗੜਬੜ ਹੋ ਜੂ ਆਪਣਾ ਕੰਮ। ਪੂਰਾ ਇਹਨਾਂ ਨੇ ਕਣਕ 'ਚ ਗਾਹ ਪਾਇਆ ਪੂਰਾ। ਹਾਂ ਦੱਸੋ ਕਾਹਦੀ ਖੁਸ਼ਬੂ ਆਉਂਦੀ ਸੀ?
ਹਰਮਨ ਸਾਡਾ ਪੂਰਾ ਪੇਂਡੂ ਬੋਲੀ ਬੋਲਦਾ, ਕਹਿੰਦਾ ਬਾਹਲੀ ਘੈਂਟ ਆਉਂਦੀ ਆ ਖੁਸ਼ਬੂ। ਖੁਸ਼ੀ ਨੇ ਚਾਹ ਵੀ ਬਣਾ ਕੇ ਰੱਖੀ ਆ, ਪਰ ਇਹਨੂੰ ਆਪਾਂ ਹਜੇ ਜਮਾ ਕੇ ਰੱਖਾਂਗੇ। ਬਸ ਹੁਣ ਖੁਸ਼ਬੂ ਆਉਣ ਲੱਗ ਗਈ, ਬਹੁਤ ਵਧੀਆ ਖੁਸ਼ਬੂ ਆਉਂਦੀ ਆ। ਬਸ ਇਹ ਭੁੰਨਿਆ ਗਿਆ ਹੁਣ, ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ। ਹੁਣ ਖੁਸ਼ੀ ਗਈ ਆ ਨਹਾਉਣ, ਕਹਿੰਦੀ ਖੰਡ ਲੱਗਦੀ ਆ। ਨਹੀਂ, ਹਰਮਨ ਨੂੰ ਕਹਿੰਦੀ ਮੈਂ ਇੱਥੇ ਬੈਠ ਕੇ ਫੜੂ ਕੈਮਰਾ। ਹਰਮਨ, ਲੈ ਫੜ ਤੇ ਖੰਡ ਪਾਈਏ। ਤੇ ਦੇਖੋ ਹੁਣ ਕੜਾਹ ਹਾ ਹੋ ਹੋ ਚ ਹੋ ਗਿਆ ਇਹ। ਖੁਸ਼ਬੂ ਇੰਨੀ ਸੋਹਣੀ ਆਉਂਦੀ ਹੈ, ਬਹੁਤ ਸੋਹਣੀ।
ਬਾਹਲਾ ਜਿਹਾ ਬਣਿਆ।
ਕੋਈ ਨਾ, ਆਪਾਂ ਪਹਿਲਾਂ ਥੋੜੀ ਜਿਹੀ ਚੀਜ਼ ਬਣਾਈ ਦੀ ਹੁੰਦੀ ਆ ਵੀ ਵਧੀਆ ਬਣੂਗੀ ਕਿ ਨਹੀਂ। ਜੇ ਵਧੀਆ ਬਣ, ਬੰਦ ਨਹੀਂ ਕਰਨਾ ਹਜੇ। ਬੇਸਣ ਨੇ ਹੁਣ ਪੂਰੀ ਤਰ੍ਹਾਂ ਘਿਓ ਛੱਡਤਾ। ਪਹਿਲਾਂ ਮੈਂ ਮਲਾਈ ਦੇ ਮਾਵੇ ਦੀ ਬਰਫੀ ਬਣਾਈ ਸੀ, ਇੰਨੀ ਸੋਹਣੀ ਬਣੀ ਸੀ, ਟੁਕੜੀਆਂ ਜਿਹਦੇ ਬਹੁਤ ਸੋਹਣੀਆਂ ਬਣੀਆਂ ਸੀ। ਹੁਣ ਮੇਰੀ ਮਲਾਈ ਇਕੱਠੀ ਹੋ ਜਵੇ, ਉਹ ਮੈਂ ਤੁਹਾਨੂੰ ਫੇਰ ਬਣਾ ਕੇ ਰੱਖੂ। ਮਲਾਈ ਨੂੰ ਖੱਟੀ ਨਾ ਹੋਣ ਦੇਵੇ, ਫਰਿੱਜ ਨੂੰ ਪੂਰੀ ਤੇਜ਼ ਰੱਖੇ। ਮੈਂ ਫਰਿੱਜ ਨੂੰ ਪੂਰੀ ਤੇਜ਼ ਕਰਕੇ ਰੱਖਿਆ ਸੀ। ਹੁਣ ਆਪਾਂ ਇਹਦੇ ਵਿੱਚ ਪਾਉਣੀ ਆ ਸ਼ੱਕਰ ਖੰਡ ਬੂਰਾ। ਚਾਸ਼ਣੀ ਚੂਸ਼ਣੀ ਬਣਾਉਣ ਦੀ ਲੋੜ ਹੀ ਨਹੀਂ ਹੈਗੀ ਆਪਾਂ ਨੂੰ। ਗਰਮ ਕਰ ਲੈਂਦੇ ਆ, ਡਲੀਆਂ ਜਿਹੀਆਂ ਸਾਰੀਆਂ ਵਿੱਚ ਟੁੱਟ ਜਾਣਗੀਆਂ ਗਰਮ ਹੋ ਕੇ। ਜੇ ਆਪਾਂ ਲੱਡੂ ਵੀ ਬਣਾ ਲਈਏ ਚਾਹੇ। ਟੁਕੜੀਆਂ ਬਣਾਵਾਂਗੇ। ਹੱਥ ਧੋ ਲਾ, ਮਿੱਠਾ ਜਿਹਾ ਵਾਲਾ ਹੱਥ ਹੋ ਗਿਆ।
ਮੈਂ ਜਮੀ ਡਿਮ ਗੈਸ ਕਰ ਕਰਕੇ ਉਹ ਕਰੇ ਆ, ਬਹੁਤ ਬੱਚਤ ਬਚਾ ਕਰ ਕਰ ਮੈਂ ਉਹ ਕਰੇ ਆ ਵੀ ਬਿਲਕੁਲ ਹੇਠਾਂ ਲੱਗ ਜਾਵੇ। ਜਮੀ ਗੈਸ ਵੀ ਪੂਰਾ ਡਿਮ ਰੱਖਿਆ ਸੀ, ਪਰ ਫਿਰ ਵੀ ਥੋੜਾ ਜਿਹਾ ਮੈਨੂੰ ਲੱਗਦਾ ਵੀ ਹੇਠਾਂ ਲੱਗ ਗਿਆ। ਆ ਦੇਖੋ, ਦੋ ਥਾਵੇਂ ਲੱਗ ਗਿਆ, ਨਾਲੇ ਮੈਂ ਬੱਚਤ ਰੱਖੀ ਹੈ ਬਹੁਤ। ਤੇ ਦੇਖੋ ਹੁਣ ਇਹਦੀ ਨਿਸ਼ਾਨੀ ਆ ਵੀ ਇਹ ਤਿਆਰ ਆ, ਦੇਖੋ ਜਮੀ ਨਹੀਂ ਲੱਗਦਾ ਹੈਗਾ। ਹੁਣ ਇਹਨੂੰ ਆਪਾਂ ਫਰਿੱਜ 'ਚ ਰੱਖ ਦਿੰਦੇ ਆ। ਪਰ ਇੱਕ ਜਦ ਮੈਂ ਕੇਕ ਬਣਾਵਾਂ ਤੇ ਜਾਂ ਕੋਈ ਇਹੋ ਜਿਹੀ ਕੋਈ ਮਿੱਠੀ ਚੀਜ਼ ਬਣਾਵਾਂ, ਮੈਨੂੰ ਭਾਂਡਾ ਨਹੀਂ ਲੱਭਦਾ ਹੁੰਦਾ ਵੀ ਮੈਂ ਕਿਹੜੇ ਭਾਂਡੇ 'ਚ ਪਾਵਾਂ ਇਹਨੂੰ। ਤੇ ਹੁਣ ਦੇਖਦੇ ਇਹਨੂੰ ਠੰਡਾ ਹੋਏ, ਮੇਰੇ ਕੋਲ ਟਰੇ ਹੈ ਇੱਕ, ਬਸ ਉਹਦੇ ਵਿੱਚ ਹੀ ਪਾਉਂਗੀ। ਓਨਾ ਚਿਰ ਇਹਨੂੰ ਹਿਲਾਈ ਜਾਂਦੇ ਆ, ਕਿਉਂਕਿ ਆਹ ਭਾਂਡਾ ਬਹੁਤ ਗਰਮ ਆ ਹਜੇ, ਇਹ ਨਾਲ ਚੰਗੀ ਤਰ੍ਹਾਂ ਤੇਲ ਜਿਹਾ ਸੜ ਦੂ ਵਿੱਚੋਂ ਤੇ ਜੰਮ ਜੂ ਵਧੀਆ। ਉਦਣ ਮੈਂ ਮਲਾਈ ਦੀ ਬਰਫੀ ਵੀ ਟਰੇ 'ਚ ਬਣਾਈ ਸੀ।
ਬੋਲਾ ਬੋਲਾ ਜਿਹਾ ਲੱਗਿਆ।
ਘਿਓ ਛੱਡਤਾ ਨਾ ਬੇਸਣ ਨੇ, ਫਿਰ ਭੁੰਨਿਆ ਗਿਆ ਬੇਸਣ ਨੇ, ਭੁੰਨਿਆ ਗਿਆ, ਉਹਦੇ ਕਰਕੇ ਘਿਓ ਛੱਡਤਾ।
ਇਹ ਕਹਿੰਦੇ ਨੇ ਮਜ਼ਾ ਆਉਂਦਾ। ਮਜ਼ਾ ਆਉਂਦਾ।
ਨਾ। ਤੇ ਹੁਣ ਮੈਂ ਕੋਈ ਭਾਂਡਾ ਲੱਭ ਲਵਾਂ ਇਹਨੂੰ ਬਣਾਉਣ ਵਾਸਤੇ, ਛੋਟਾ ਹੀ। ਤੇ ਲਓ ਜੀ, ਆਪਣੀ ਹੋ ਗਈ ਤਿਆਰ। ਅੱਧਾ ਘੰਟਾ ਹੀ ਰੱਖੀ ਆ ਮੈਂ ਬਸ। ਇਹ ਦੇਖੋ, ਮੇਰੇ ਬੱਚੇ ਨੇ ਸ਼ੈਤਾਨੀਆਂ ਕਰੀਆਂ ਨੇ ਉੱਪਰ, ਕੱਟ ਕੇ ਦੇਖਦੇ ਸੀ। ਤੇ ਦੇਖੋ ਬਿਲਕੁਲ ਇਹਨਾਂ ਨੇ ਕੱਟੀ ਆ।
ਮੈਂ ਕੱਟੀ ਸੀ।
ਖੁਸ਼ੀ ਕੱਟਦੀ ਸੀਗੀ, ਕਹਿੰਦੀ ਦੇਖਦੇ ਆ ਕੱਟ ਕੇ ਵਧੀਆ ਬਣੀ ਆ। ਤੇ ਲਓ ਜੀ, ਆਪਣੀ ਬਰਫੀ ਸਾਰੀ ਤਿਆਰ ਆ। ਸਾਰਿਆਂ ਨੇ ਰੋਟੀ ਖਾ ਲਈ, ਰੋਟੀ ਖਾ ਕੇ ਸਾਰਿਆਂ ਨੇ ਬਰਫੀ ਖਾਧੀ ਆ ਤੇ ਕਹਿੰਦੇ ਬਹੁਤ ਹੀ ਸਵਾਦ ਬਣੀ ਆ। ਤੇ ਚਲੋ ਹੁਣ ਮੈਂ ਜਾਣੀ ਆਪਾਂ ਵੱਧ ਵੀ ਬਣਾ ਲਾਂਗੇ, ਕਿਉਂਕਿ ਆਪਾਂ ਨੇ ਤਾਂ ਫਰਿੱਜ 'ਚ ਹੀ ਰੱਖਣੀ ਆ, ਇਹ ਕਿਹੜਾ ਖਰਾਬ ਹੋਣੀ ਆ। ਬਣਾਵਾਂ ਵੱਧ? ਲੈ, ਇਹ ਤਾਂ ਨੀਂਦ ਆਉਂਦੀ ਆ ਹੈ। ਬਣਾਵਾਂ ਵੱਧ? ਖੁਸ਼ੀ ਕਹਿੰਦੀ ਬਹੁਤ ਹੀ ਸਵਾਦ ਬਣੀ ਸੀ। ਤੇ ਚਲੋ ਜੀ ਠੀਕ ਆ, ਬਸ ਖਾਣਾ ਪੀਣਾ ਸਾਰਾ ਮੁੱਕ ਗਿਆ। ਭਾਂਡੇ ਪਹਿਲਾਂ ਮਾਂਜੇ ਸੀ ਸਾਰੇ ਚਿਣ ਤੇ, ਤੇ ਦੇਖੋ ਸਾਰਾ ਸਿੰਕ ਰੈਂਕ ਭਰਤਾ। ਤੇ ਬਸ ਆਹੀ ਸੀਗੇ ਰੋਟੀ ਵਾਲੇ ਧੋ ਕੇ ਮਾਂਜ ਤੇ। ਤੇ ਚਲੋ ਜੀ ਠੀਕ ਆ, ਬਹੁਤ ਵਧੀਆ ਬਣੀ ਆ। ਤੇ ਚਲੋ ਜੇ ਵਧੀਆ ਲੱਗੀ ਵੀਡੀਓ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਤੁਹਾਨੂੰ ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਨਾਲ।